ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। AviAna Collections ਤੇ ਤੁਹਾਡਾ ਸਵਾਗਤ ਹੈ ਜੀ। ਅੱਜ 20 ਤਰੀਕ ਤੇ 20 ਤਰੀਕ ਹੈ ਜੀ। ਆਪਾਂ 21 ਤਰੀਕ ਨੂੰ ਬੰਦੀਛੋੜ ਦਿਵਸ ਅਤੇ ਦੀਵਾਲੀ ਹੈ ਜਿਹੜੀ ਮਨਾ ਰਹੇ ਹਾਂ। ਉਸ ਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰਿਆਂ ਨੇ ਆਪਣੇ ਜਿਹੜੇ ਕੰਮ ਨੇ, ਸਫਾਈਆਂ ਜਿਹੜੀਆਂ ਕਰ ਲਈਆਂ ਹੋਣਗੀਆਂ। ਸੋ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਹੈ ਜਿਹੜੀ ਦੀਵਾਲੀ ਦਾ ਤਿਉਹਾਰ ਮਨਾਓ। ਤੇ ਆਪਣੇ ਤੁਹਾਡੇ ਲਈ ਇੱਕ ਖੁਸ਼ੀ ਦੀ ਗੱਲ ਹੋਰ ਵੀ ਹੈ ਜੀ, ਆਪਾਂ ਨੇ ਜਿਹੜਾ ਆਪਣਾ YouTube channel ਤੇ ਜਿਹੜੇ ਸਬਸਕ੍ਰਾਈਬਰ ਨੇ 1000 ਹੈ ਜਿਹੜਾ ਉਹ ਕੰਪਲੀਟ ਕਰ ਲਿਆ ਹੈ। ਉਮੀਦ ਕਰਦੀ ਹਾਂ ਕਿ ਅੱਗੇ ਵੀ ਤੁਸੀਂ ਸਾਨੂੰ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋਗੇ ਤੇ ਤਾਂ ਜੋ ਆਪਾਂ ਜਿਹੜੇ ਆ ਤੁਹਾਡੇ ਲਈ ਨਵੇਂ-ਨਵੇਂ ਸੂਟ ਲੈ ਕੇ ਆਈਏ ਤੇ ਨਵੀਂ-ਨਵੀਆਂ ਵੀਡੀਓਜ਼ ਆ ਜਿਹੜੀਆਂ ਲੈ ਕੇ ਆਈਏ। ਸੋ ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਦੀਵਾਲੀ ਤੋਂ ਬਾਅਦ। ਤੋ ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ ਦੀਵਾਲੀ ਦੀਆਂ ਬਹੁਤ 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 ਬਹੁਤ। ਤੇ ਤੁਸੀਂ ਸਾਡੇ YouTube channels ਦੇ ਨਾਲ ਨਾਲ ਸਾਨੂੰ Instagram ਦਾ ਜਿਹੜਾ ਆਪਣਾ ਪੇਜ ਹੈ AviAna Collections, ਉਸ 'ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਉਸ 'ਤੇ ਵੀ ਅਸੀਂ ਜਿਹੜੇ ਨਵੇਂ-ਨਵੇਂ ਸੂਟਾਂ ਦੀ ਕਲੈਕਸ਼ਨ ਆ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਇੱਕ ਵਾਰੀ ਫੇਰ ਤੋਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਆਪਾਂ ਮਿਲਦੇ ਹਾਂ ਦੀਵਾਲੀ ਤੋਂ ਬਾਅਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।